ਮਹਾਬਲੀ ਤਪਸਵੀ ਵੀਰ ਯੋਧਾ ਤੇ ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ। ਮਹਾਬਲੀ ਤਪਸਵੀ ਵੀਰ ਯੋਧਾ ਤੇ ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ। ਨੀ ਉਹ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਤੇ ਮੰਜ਼ਲ ਇਉਂ ਮੁਕਾਂਵਦਾ ਵੇਖਿਆ ਨਹੀਂ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵਦਾ ਵੇਖਿਆ ਨਹੀਂ। ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਂਵਦਾ ਵੇਖਿਆ ਨਹੀਂ। ਪਿਤਾ ਕੋਈ ਵੀ ਪੁੱਤਰ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਂਵਦਾ ਵੇਖਿਆ ਨਹੀਂ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸ਼ਹੀਦਾਂ ਦੀ ਯਾਦ ਵਿੱਚ ਬੈਠੇ ਹੋ, ਉਹਨਾਂ ਦੀ ਅਕੀਦਤ ਨੂੰ, ਉਹਨਾਂ ਦੇ ਪਿਆਰ ਨੂੰ, ਜਿਨ੍ਹਾਂ ਨੇ ਧਰਮ ਦੀ ਖਾਤਰ, ਪੰਥ ਦੀ ਖਾਤਰ ਆਪਣੇ ਆਪੇ ਕੁਰਬਾਨ ਕਰ ਦਿੱਤੇ, ਸ਼ਰਧਾ ਦੇ ਨਾਲ ਸੀਸ ਨਿਵਾਈਏ, ਗੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਬਲਵੀਰ ਸਿੰਘ ਹੋਣੀ ਸਾਥੀ ਪਰਿਵਾਰਾਂ ਸਮੇਤ ਹਰੇਕ ਸਾਲ ਦੀ ਤਰ੍ਹਾਂ ਧੰਨ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਰੇ ਸ਼ਹੀਦਾਂ ਦੀ ਯਾਦ ਦੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਇਹ ਸ਼ਹੀਦੀ ਕਾਨਫਰੰਸ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾ ਕੇ ਤੇ ਅੱਜ ਜੋ ਜਿਨ੍ਹਾਂ ਦੇ ਭੋਗ ਪਏ ਹਨ, ਇਹ ਕਾਨਫਰੰਸ ਸ਼ੁਰੂ ਕਰਨ ਲੱਗੇ ਹਾਂ। ਆਓ, ਮੈਨੂੰ ਇੱਕ ਕਵਿਤਾ ਦਾ ਹੁਕਮ ਹੋਇਆ ਹੈ, ਆਪ ਦੇ ਚਰਨਾਂ ਦੇ ਵਿੱਚ ਪੇਸ਼ ਕਰਨ ਲੱਗੀ ਹਾਂ। ਸਾਰਾ ਪਰਿਵਾਰ ਸ਼ਹੀਦ ਕਰਵਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਚਮਕੌਰ ਗੜ੍ਹੀ ਤੋਂ ਮਾਛੀਵਾੜੇ ਦੇ ਵੱਲ ਆਏ ਹਨ। ਜਾਮਾ ਲੀਰੋ ਲੀਰ ਹੈ, ਪੈਰਾਂ ਵਿੱਚ ਜੋੜਾ ਨਹੀਂ, ਸਿਰ ਤੇ ਕਲਗੀ ਤੋੜਾ ਨਹੀਂ। ਉਸ ਸਮੇਂ ਦਾ ਦ੍ਰਿਸ਼, ਕਿਵੇਂ ਉਸ ਬਿਆਬਾਨ ਮਾਛੀਵਾੜੇ ਦੇ ਜੰਗਲ ਵਿੱਚ ਆਏ, ਕਵੀ ਨੇ ਬੜੇ ਪਿਆਰ, ਬੜੀ ਸ਼ਰਧਾ ਦੇ ਨਾਲ ਇਹ ਲਿਖਿਆ ਹੈ, ਆਪ ਚਰਨਾਂ ਦੇ ਵਿੱਚ ਪੇਸ਼ ਕਰਨ ਲੱਗੀ ਹਾਂ, ਪਿਆਰ ਨਾਲ ਸਰਵਣ ਕਰਨਾ। ਉਹ ਵੇਖੋ ਟਿੱਬੇ ਦੇ ਓਹਲੇ ਮਲ੍ਹਿਆਂ ਦੀ ਇੱਕ ਝਾੜ ਦੇ ਪਿੱਛੇ ਥੱਕਿਆ ਟੁੱਟਿਆ ਹਫਿਆ ਹੁੱਟਿਆ ਇੱਕ ਮੁਸਾਫਰ ਤੁਰਿਆ ਆਉਂਦਾ। ਉਹ ਵੇਖੋ ਟਿੱਬੇ ਦੇ ਓਹਲੇ ਮਲ੍ਹਿਆਂ ਦੀ ਇੱਕ ਝਾੜ ਦੇ ਪਿੱਛੇ ਥੱਕਿਆ ਟੁੱਟਿਆ ਹਫਿਆ ਹੁੱਟਿਆ ਇੱਕ ਮੁਸਾਫਰ ਤੁਰਿਆ ਆਉਂਦਾ। ਜ਼ਖਮੋਂ ਜ਼ਖਮੀ ਪੱਛਿਆ ਹੋਇਆ, ਪੀੜਾਂ ਨਾਲ ਗਰਸਿਆ ਹੋਇਆ, ਜਾਮਾ ਲੀਰੋ ਲੀਰ ਹੈ ਦਿਸਦਾ, ਸ਼ਾਹੀ ਕੋਈ ਫਕੀਰ ਹੈ ਦਿਸਦਾ।
ਜਾਮਾ ਲੀਰੋ ਲੀਰ ਹੈ ਦਿਸਦਾ, ਸ਼ਾਹੀ ਕੋਈ ਫਕੀਰ ਹੈ ਦਿਸਦਾ। ਭੁੱਖਾ ਭਾਣਾ ਪੈਰੋਂ ਵਾਣਾ, ਡਿੱਗਦਾ ਢਹਿੰਦਾ ਉੱਠਦਾ ਬਹਿੰਦਾ, ਇੱਕ ਮੁਸਾਫਰ ਤੁਰਿਆ ਆਉਂਦਾ। ਖਬਰੇ ਕਿਸ ਮਿੱਟੀ ਦਾ ਬਣਿਆ, ਇਹ ਵੇਖੋ ਪਈ ਕੀ ਪਿਆ ਖਾਂਦਾ, ਤੋੜ ਕੇ ਅੱਕਾਂ ਦੀਆਂ ਕੁਰੰਬਲਾਂ, ਢਿੱਡ ਦੀ ਅੱਗ ਬੁਝਾਈ ਜਾਂਦਾ। ਚੱਲਦਾ ਚੱਲਦਾ ਰੁਕ ਗਿਆ ਏ, ਇੱਕ ਰੁੱਖ ਦੇ ਹੇਠਾਂ ਝੁਕ ਗਿਆ ਏ। ਪੱਥਰ ਨੂੰ ਹੀ ਮੰਨ ਕੇ, ਪੱਥਰ ਨੂੰ ਹੀ ਮੰਨ ਸਿਰਹਾਣਾ, ਸਭ ਕੁਛ ਮੰਨ ਕੇ ਉਹਦਾ ਭਾਣਾ। ਇਹ ਤਾਂ ਕੁਛ ਕੁਛ ਗਾਉਂਦਾ ਜਾਪੇ, ਰੱਬ ਦਾ ਸ਼ੁਕਰ ਮਨਾਉਂਦਾ ਜਾਪੇ। ਇਹ ਤਾਂ ਕੁਛ ਕੁਛ ਗਾਉਂਦਾ ਜਾਪੇ, ਰੱਬ ਦਾ ਸ਼ੁਕਰ ਮਨਾਉਂਦਾ ਜਾਪੇ। ਮੱਥੇ ਉੱਤੇ ਨੂਰ ਤਾਂ ਵੇਖੋ, ਨੈਣਾਂ ਵਿੱਚ ਸਰੂਰ ਤਾਂ ਵੇਖੋ, ਚੜ੍ਹੀ ਹੋਈ ਹੈ ਮਸਤੀ ਭਾਰੀ, ਚੜ੍ਹੀ ਹੋਈ ਹੈ ਨਾਮ ਖੁਮਾਰੀ। ਸੂਰਤ ਇਹਦੀ ਪਹਿਚਾਣੀ ਗਈ ਏ, ਸੂਰਤ ਇਹਦੀ ਪਹਿਚਾਣੀ ਗਈ ਏ, ਦੱਸਾਂ ਇਹਦੀ ਕਹਾਣੀ ਕੀ ਏ। ਗੁਰੂ ਤੇਗ ਬਹਾਦਰ ਦਾ ਇਕਲੌਤਾ, ਗੁਰੂ ਹਰਗੋਬਿੰਦ ਦਾ ਹੈ ਇਹ ਪੋਤਾ, ਮਾਂ ਗੁਜਰੀ ਦੇ ਨੈਣਾਂ ਦਾ ਤਾਰਾ, ਇਹ ਹੈ ਗੁਰੂ ਗੋਬਿੰਦ ਸਿੰਘ ਪਿਆਰਾ। ਜੰਗਾਂ ਜੁੱਧਾਂ ਦੇ ਦੌਰ ਚੋਂ ਆਇਆ, ਜੰਗਾਂ ਜੁੱਧਾਂ ਦੇ ਦੌਰ ਚੋਂ ਆਇਆ, ਇੱਧਰ ਇਹ ਚਮਕੌਰ ਚੋਂ ਆਇਆ, ਜਿੱਥੇ ਇਹਦੇ 40 ਸਿੱਖਾਂ, ਕੀ ਦੱਸਾਂ ਕਿੱਦਾਂ ਕੀ ਲਿਖਾਂ, 10 ਲੱਖ ਦੇ ਨਾਲ ਲੜੇ ਕਿਵੇਂ ਨੇ, ਬੈਰੀ ਦੇ ਨਾਲ ਅੜੇ ਕਿਵੇਂ ਨੇ। ਇਹ ਤਾਂ ਇੱਕ ਅਕੱਥ ਕਹਾਣੀ, ਸਮਿਆਂ ਤੋਂ ਕਥੀ ਨਹੀਂ ਜਾਣੀ। ਇਹ ਤਾਂ ਇੱਕ ਅਕੱਥ ਕਹਾਣੀ, ਸਮਿਆਂ ਤੋਂ ਕਥੀ ਨਹੀਂ ਜਾਣੀ। ਆਓ ਇਹਦੇ ਪਰਿਵਾਰ ਦੀ ਦੱਸਾਂ, ਆਓ ਇਹਦੇ ਪਰਿਵਾਰ ਦੀ ਦੱਸਾਂ, ਅਜੀਤ ਅਤੇ ਜੁਝਾਰ ਦੀ ਦੱਸਾਂ। ਕਿਧਰੇ ਕੋਈ ਇਹ ਨਾ ਕਹਿ ਜਾਏ, ਸਿੱਖੀ ਉੱਤੇ ਲੀਕ ਨਾ ਪੈ ਜਾਏ, ਲੋਕਾਂ ਦੇ ਪੁੱਤਰ ਮਰਵਾ ਕੇ ਲੈ ਗਿਆ ਆਪਣੇ ਪੁੱਤ ਬਚਾ ਕੇ। ਕਿਧਰੇ ਕੋਈ ਇਹ ਨਾ ਕਹਿ ਜਾਏ, ਸਿੱਖੀ ਉੱਤੇ ਲੀਕ ਨਾ ਪੈ ਜਾਏ, ਲੋਕਾਂ ਦੇ ਪੁੱਤਰ ਮਰਵਾ ਕੇ ਲੈ ਗਿਆ ਆਪਣੇ ਪੁੱਤ ਬਚਾ ਕੇ। ਆਪਣੇ ਹੱਥੀਂ ਆਪ ਸਜਾ ਕੇ, ਦਿਲ ਦੀਆਂ ਰੀਝਾਂ ਸਾਰੀਆਂ ਲਾਹ ਕੇ, ਤੋਰ ਦਿੱਤੇ ਮੈਦਾਨ ਦੇ ਅੰਦਰ, ਮੌਤ ਦੇ ਉਸ ਘਮਸਾਨ ਦੇ ਅੰਦਰ। ਇੱਕ ਉੱਚੀ ਜਿਹੀ ਥਾਵੇਂ ਬਹਿ ਕੇ, ਸ਼ਾਬਾਸ਼ ਏ ਬੱਚਿਆਂ ਨੂੰ ਕਹਿ ਕੇ ਹੱਲਾ ਸ਼ੇਰੀ ਦੇਈ ਜਾਂਦਾ, ਏਦਾਂ ਵੀ ਕੁਝ ਕਹੀ ਜਾਂਦਾ, ਸ਼ਾਬਾ ਫਰਜ਼ ਨਿਭਾਓ ਬੱਚਿਓ, ਕਰਜ਼ ਮੇਰੇ ਨੂੰ ਲਾਹੋ ਬੱਚਿਓ। ਸ਼ਾਬਾ ਫਰਜ਼ ਨਿਭਾਓ ਬੱਚਿਓ, ਕਰਜ਼ ਮੇਰੇ ਨੂੰ ਲਾਹੋ ਬੱਚਿਓ। ਇਹਨੇ ਜਦ ਸੀ ਪੰਜ ਘੁੱਟ ਪੀਤੇ, ਇਹਨੇ ਜਦ ਸੀ ਪੰਜ ਘੁੱਟ ਪੀਤੇ, ਕੌਮ ਨਾਲ ਇਕਰਾਰ ਸੀ ਕੀਤੇ, ਮੈਂ ਪੂਰਾ ਇਕਰਾਰ ਕਰਾਂਗਾ, ਮੈਂ ਭੇਟਾ ਪਰਿਵਾਰ ਕਰਾਂਗਾ। ਇਹਦੇ ਦੋਵੇਂ ਵੱਡੇ ਬੱਚੇ ਜਾਂ ਤੇਗਾਂ ਦੀ ਧਾਰਾਂ ਤੇ ਨੱਚੇ, ਇਹਦੇ ਦੋਵੇਂ ਹੀ ਪਰਛਾਵੇਂ ਜਾਂ ਇਹਦੀਆਂ ਅੱਖਾਂ ਸਾਹਵੇਂ, ਅੰਤਮ ਫਤਿਹ ਗਜਾ ਕੇ ਤੁਰ ਗਏ, ਆਪਣਾ ਫਰਜ਼ ਨਿਭਾ ਕੇ ਤੁਰ ਗਏ।
ਅੰਤਮ ਫਤਿਹ ਗਜਾ ਕੇ ਤੁਰ ਗਏ, ਆਪਣਾ ਫਰਜ਼ ਨਿਭਾ ਕੇ ਤੁਰ ਗਏ। ਰੋ ਉੱਠੀ ਹਰ ਅੱਖ ਜਵਾਨੀ, ਕੰਬ ਗਈ ਸਮਿਆਂ ਦੀ ਕਾਨੀ। ਆਓ, ਆਓ ਇੱਕ ਹੋਰ ਨਜ਼ਾਰਾ ਵੇਖੋ, ਲਹੂ ਲਿਬੜਿਆ ਗਾਰਾ ਵੇਖੋ। ਆਓ ਇੱਕ ਹੋਰ ਨਜ਼ਾਰਾ ਵੇਖੋ, ਲਹੂ ਲਿਬੜਿਆ ਗਾਰਾ ਵੇਖੋ। ਮਾਂ ਗੁਜਰੀ ਤੇ ਦੋ ਸ਼ਹਿਜ਼ਾਦੇ ਸਰਸਾ ਉੱਤੇ ਵਿਛੜ ਗਏ ਸੀ, ਇਹਦੇ ਕੋਲੋਂ ਨਿਖੜ ਗਏ ਸੀ। ਇਹਦੇ ਹੀ ਕੁਝ ਨਿਮਕ ਹਰਾਮਾਂ, ਗੰਗੂ ਬ੍ਰਾਹਮਣ ਜਿਹੇ ਸ਼ੈਤਾਨਾਂ, ਲਾਲਚ ਪਿੱਛੇ, ਡਰ ਦੇ ਪਿੱਛੇ, ਸਿੱਕਿਆਂ ਪਿੱਛੇ, ਜ਼ਰ ਦੇ ਪਿੱਛੇ ਉਹ ਕੌਮ ਦੇ ਨਾਲ ਗਦਾਰੀ ਕੀਤੀ। ਆਓ ਦੱਸਾਂ ਉੱਥੇ ਕੀ ਬੀਤੀ। ਉਹ ਦੇਖੋ ਸਰਹੰਦ ਦੇ ਕੰਨੀ, ਉਹ ਦੇਖੋ ਸਰਹੰਦ ਦੇ ਕੰਨੀ, ਲਹੂ ਲਿਬੜੀ ਕੰਧ ਦੇ ਬੰਨੀ। ਉਹ ਦੇਖੋ ਸਰਹੰਦ ਦੇ ਕੰਨੀ, ਲਹੂ ਲਿਬੜੀ ਕੰਧ ਦੇ ਬੰਨੀ, ਦੋ ਇਹਦੇ ਨੈਣਾਂ ਦੇ ਤਾਰੇ, ਫੜ ਕੇ ਕੋਹ ਸੁੱਟੇ ਸਰਕਾਰੇ। ਨੀਹਾਂ ਦੇ ਵਿੱਚ ਚਿਣੇ ਜਲਾਦਾਂ, ਪਰ ਉਹਨਾਂ ਦੇ ਜਿਗਰੇ ਸੀ ਵਾਂਗ ਫੌਲਾਦਾਂ। ਨਾ ਥਿੜਕੇ, ਨਾ ਥਿੜਕੇ, ਨਾ ਕੰਬੇ ਡੋਲੇ, ਨਾ ਉਹ ਰਹਿਮ ਜਵਾਨੋਂ ਬੋਲੇ। ਵਰਤ ਗਈ ਉੱਥੇ ਜੋ ਹੋਣੀ, ਨਾ ਕਦੇ ਹੋਈ ਤੇ ਨਾ ਕਦੇ ਹੋਣੀ। ਵਰਤ ਗਈ ਉੱਥੇ ਜੋ ਹੋਣੀ, ਨਾ ਕਦੇ ਹੋਈ ਤੇ ਨਾ ਕਦੇ ਹੋਣੀ। ਕੱਕਰੀ ਰਾਤ ਕਹਿਰ ਦਾ ਪਾਲਾ, ਕੱਕਰੀ ਰਾਤ ਕਹਿਰ ਦਾ ਪਾਲਾ, ਠੰਡਾ ਬੁਰਜ ਤੇ ਉੱਤੋਂ ਸਿਆਲਾ। ਕੱਕਰੀ ਰਾਤ ਕਹਿਰ ਦਾ ਪਾਲਾ, ਠੰਡਾ ਬੁਰਜ ਦੇ ਉੱਤੋਂ ਸਿਆਲਾ। ਬੁਰਜ ਦੇ ਅੰਦਰ ਕੈਦ ਹੈ ਗੁਜਰੀ, ਕੀ ਦੱਸਾਂ ਉਹਦੇ ਤੇ ਗੁਜ਼ਰੀ। ਠਰਦੀ ਠਰਦੀ ਆਖਰ ਠਲ ਗਈ ਤੇ ਮਾਂ ਗੁਜਰੀ ਵੀ ਸੱਚਖੰਡ ਚਲ ਗਈ। ਵਾਹ ਵਾਹ ਵਰਿਆਮ ਅਕੇਲਾ, ਵਾਹ ਵਾਹ ਵਰਿਆਮ ਅਕੇਲਾ, ਪੰਥ ਗੁਰੂ ਗੁਰ ਬਣਿਆ ਚੇਲਾ। ਬੋਲੇ ਸੋ ਨਿਹਾਲ ਦਾ ਬੋਲ ਜੈਕਾਰਾ, ਸਤਿ ਸ੍ਰੀ ਅਕਾਲ ਦਾ ਲਾ ਕੇ ਨਾਅਰਾ। ਲੋਕ ਰਾਜ ਦਾ ਨੀਕ ਚਲਾ ਕੇ, ਇੱਕ ਪੁਰਖੇ ਦੀ ਹੋਂਦ ਮਿਟਾ ਕੇ, ਪੰਥ ਦਾ ਹੁਕਮ ਮਨਾ ਕੇ ਟੁਰਿਆ, ਏਦਾਂ ਸੀਸ ਝੁਕਾ ਕੇ ਤੁਰਿਆ। ਸੁਰਤ ਇਹਦੀ ਕਰਤਾਰ ਦੇ ਬੰਨੇ, ਹੱਥ ਇਹਦਾ ਤਲਵਾਰ ਦੇ ਬੰਨੇ। ਸੁਰਤ ਇਹਦੀ ਕਰਤਾਰ ਦੇ ਬੰਨੇ, ਹੱਥ ਇਹਦਾ ਕਰਤਾਰ ਦੇ ਬੰਨੇ। ਸੂਲ ਸੁਰਾਹੀ ਖੰਜਰ ਪਿਆਲਾ, ਪੀ ਕੇ ਸੁੱਤਾ ਕਲਗੀਆਂ ਵਾਲਾ। ਜੇ ਸੁੱਤਾ ਈ ਤੇ ਸੌਣ ਦਿਓ ਸੂ, ਝੱਟ ਕੁ ਠੁਮਕਾ ਲਾਉਣ ਦਿਓ ਸੂ। ਜੇ ਸੁੱਤਾ ਈ ਤੇ ਸੌਣ ਦਿਓ ਸੂ, ਝੱਟ ਕੁ ਠੁਮਕਾ ਲਾਉਣ ਦਿਓ ਸੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਤਨਾ ਹੌਸਲਾ ਅਫਜ਼ਾਈ ਕਰਦੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਡੇ ਬਹੁਤ ਹੀ ਪੰਥ ਦੇ ਮਹਿਨਾਜ਼ ਹਸਤੀ ਸਰਦਾਰ ਅਮਰੀਕ ਸਿੰਘ ਜੀ ਗਿੱਲ, ਜੋ ਇੱਥੇ ਸੰਗਤਾਂ ਦੇ ਵਿੱਚ ਸ਼ੋਭਿਤ ਹਨ, ਵੀਰ ਹਰਦੀਪ ਸਿੰਘ ਜੀ, ਇਸੇ ਤਰ੍ਹਾਂ ਡਰਬੀ ਤੋਂ, ਲੈਸਟਰ ਤੋਂ, ਬਰਮਿੰਘਮ ਤੋਂ, ਸਾਰੇ ਟਾਊਨਾਂ ਤੋਂ ਸੰਗਤ ਚੱਲ ਕੇ ਆਈ ਹੈ। ਆਪ ਜੀ ਦਾ ਇੱਥੇ ਆਉਣ ਤੇ ਜੀਓ ਆਇਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਪ੍ਰਬੰਧ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।